ਨਾਨਕਾ ਸਾਈ ਗੱਲ ਚੰਗੀ।
ਕਰੇ ਦਲਬੀਰ ਸਿੰਘ ਦਾਤਾ ਅਰਦਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ, ਇੱਕੋ ਚਾਹੁੰਨਾ ਰਹੀਏ ਤੇਰੇ ਚਰਨਾਂ ਦੇ ਪਾਸ।
ਹੋਰ ਮੈਨੂੰ ਸਹਿਬਾ ਕਿਸੇ ਚੀਜ਼ ਦੀ ਨਾ ਥੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਤਨ ਅਤੇ ਦੌਲਤਾਂ ਨਾ ਰੱਜਦਾ ਆ ਕੌਣਾ, ਟੁੱਟ ਤੇਰੇ ਚਰਨਾਂ ਤੋਂ ਲੋਕ ਦੁੱਖ ਪਾਉਣਾ, ਟੁੱਟ ਤੇਰੇ ਚਰਨਾਂ ਤੋਂ ਲੋਕ ਦੁੱਖ ਪਾਉਣਾ।
ਕਰਕੇ ਤਰਸ ਦਾਤਾ ਆਪੇ ਲੈਣਾ ਜੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਓ ਜਾਣੀ ਜਾਣ ਤੂੰ ਹੈ ਸਭ ਅਸੀਂ ਕੀ ਹੈ ਕਹਿਣਾ, ਕਰ ਆਪਣੇ ਦੀ ਸੇਵਾ ਆਪ ਹੀ ਲੈ ਲੈਣਾ, ਕਰ ਆਪਣੇ ਦੀ ਸੇਵਾ ਆਪ ਹੀ ਲੈ ਲੈਣਾ।
ਸਿੱਧੇ ਰਾਹੇ ਪਾਲੀ ਮਨ ਮਾੜੇ ਰਾਹੋਂ ਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਓ ਸੱਚ ਉੱਤੇ ਪਹਿਰਾ ਦੇਣਾ ਆਪ ਹੀ ਸਿਖਾ ਦੇ ਹਾਂ, ਓ ਸੱਚ ਉੱਤੇ ਪਹਿਰਾ ਦੇਣਾ ਆਪ ਹੀ ਸਿਖਾ ਦੇ, ਡਿੱਗਦੇ ਹੋਏ ਮਨ ਤਾਈਂ ਤਕੜਾ ਬਣਾ ਦੇ, ਡਿੱਗਦੇ ਹੋਏ ਮਨ ਤਾਈਂ ਤਕੜਾ ਬਣਾ ਦੇ।
ਹੁੰਦਾ ਰੇ ਗੁਜ਼ਾਰਾ ਕੀਨੇ ਕਰਨੇ ਕਰੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਕਰਨਾ ਹੈ ਤੂੰ ਹੀ ਜੋ ਵੀ ਕਰਨਾ ਆ ਬਸ, ਦੁਨੀਆ ਦੀ ਡੋਰੀ ਸਾਰੀ ਤੇਰੇ ਹੱਥ ਵਾਸਾ, ਦੁਨੀਆ ਦੀ ਡੋਰੀ ਸਾਰੀ ਤੇਰੇ ਹੱਥ ਵਾਸਾ।
ਜਿੱਧਰ ਨੂੰ ਚਾਹੇ ਕੁੰਡੀ ਦੇਨਾ ਤੂੰ ਮਰੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਇਸੇ ਲਈ ਤਾਂ ਹਾਂ ਇਸੇ ਲਈ ਤਾਂ ਲੋਕੀ ਤੈਨੂੰ ਕਹਿੰਦੇ ਬਖਸ਼ਾਂਦਾ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ, ਚੰਗੇ ਮੰਦੇ ਲੈਂਦੇ ਤੇਰੀ ਮਿਹਰ ਦਾ ਆਨੰਦ।
ਸੇਵਕ ਕੋਈ ਤੇਰਾ ਚਾਹੇ ਹੋਵੇ ਕੋਈ ਅਮੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਚੰਗੇ ਮੰਦੇ ਕੰਮ ਮੇਰੇ ਲੈਣਾ ਨਾ ਵਿਚਾਰਾ, ਲੇਖਾ ਕਿਤੇ ਜਾਣਾ ਤੈਥੋਂ ਲੰਘਿਆ ਨਾ ਪਾਰਾ, ਲੇਖਾ ਕਿਤੇ ਜਾਣਾ ਮੈਥੋਂ ਲੰਘਿਆ ਨਾ ਪਾਰਾ।
ਕਰਾਂ ਫਰਿਆਦ ਕਿਤੇ ਦੇਵੀਂ ਨਾ ਵਿਛੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਓ ਹੱਸਦੇ ਤੇ ਖੇਡਦੇ ਏ ਜ਼ਿੰਦਗੀ ਜੈ ਲੰਘਾ, ਹੱਸਦੇ ਤੇ ਹੱਸਦੇ ਤੇ ਖੇਡਦੇ ਏ ਜ਼ਿੰਦਗੀ ਜੈ ਲੰਘਾ, ਤੇਰੇ ਅੱਗੇ ਮੇਰੀ ਦਾਤਾ ਇੱਕੋ ਇੱਕ ਮੰਗਾ, ਤੇਰੇ ਅੱਗੇ ਸਾਈਆਂ ਮੇਰੀ ਇੱਕੋ ਇੱਕ ਮੰਗਾ।
ਸੁਖ ਤਰਸੇਮ ਦੀ ਨਾ ਜੋੜੀ ਦੇਣੀ ਤੋੜ,
ਇੱਕ ਰਹਿਮਤਾਂ ਦੀ ਬਸ ਸਾਨੂੰ ਲੋੜ, ਇੱਕੋ ਤੇਰੀ ਰਹਿਮਤਾਂ ਦੀ ਬਸ ਸਾਨੂੰ ਲੋੜ।
ਇੱਕੋ ਤੇਰੀ ਰਹਿਮਤਾਂ ਦੀ ਸਤਿਗੁਰੂ ਜੀ ਮਹਾਰਾਜ ਦੀ ਬਖਸ਼ਿਸ਼ ਹੋ ਜਾਵੇ, ਕਿਰਪਾ ਹੋ ਜਾਵੇ, ਉਹਦੇ ਵਿੱਚ ਸਾਰੀਆਂ ਦਾਤਾਂ ਆ ਜਾਂਦੀਆਂ ਨੇ। ਕਿਉਂਕਿ ਮਹਾਮਾਇਆ ਤਾਂ ਕੀ ਹੈ? ਛਾਇਆ। ਛਾਇਆ ਕਹਿੰਦੇ ਨੇ ਸ਼ੈਡੋ, ਛਾਇਆ ਕਹਿੰਦੇ ਨੇ ਪਰਛਾਵੇਂ ਨੂੰ। ਜੋ ਮਾਇਆ ਦੁਨੀਆ ਦੇ ਤਮਾਮ ਧਨ ਪਦਾਰਥ ਹਨ, ਇਹ ਪ੍ਰਮਾਤਮਾ ਜੀ ਦੀ ਛਾਇਆ ਹੈ, ਪਰਛਾਵਾਂ ਹੈ। ਜਿੱਥੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਖਸ਼ਿਸ਼ ਹੋਵੇ, ਉੱਥੇ ਨਾਲ ਦੀ ਨਾਲ ਜਿਹੜੀਆਂ ਦੁਨਿਆਵੀ ਚੀਜ਼ਾਂ, ਵਸਤੂਆਂ, ਸੁੱਖ ਸਹੂਲਤਾਂ, ਧਨ ਪਦਾਰਥ, ਇੰਜ ਕਹਿ ਲਓ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਚਾਰ ਪਦਾਰਥ ਮੰਨੇ ਜਾਂਦੇ ਨੇ: ਧਰਮ, ਅਰਥ, ਕਾਮ, ਮੋਖ। ਧਾਰਮਿਕ ਜੀਵਨ, ਧਰਮ ਦੀ ਡੈਫੀਨੇਸ਼ਨ ਹੁੰਦੀ ਆ ਜ਼ਿੰਦਗੀ ਜਿਉਣ ਦਾ ਸਭ ਤੋਂ ਵਧੀਆ ਤਰੀਕਾ, ਚੰਗੇ ਤਰੀਕੇ ਨਾਲ, ਸੋਹਣੇ ਤਰੀਕੇ ਨਾਲ, ਵਿਸ਼ਿਆਂ ਵਿਕਾਰਾਂ ਤੋਂ ਰਹਿਤ ਹੋ ਕੇ ਸੁਚੱਜੀ ਜ਼ਿੰਦਗੀ ਬਤੀਤ ਕਰਨੀ, ਇਹਨੂੰ ਧਰਮ ਕਹਿ ਦਿੰਦੇ ਨੇ। ਜਿਸ ਵਿੱਚ ਕਿਸੇ ਤਰ੍ਹਾਂ ਦੇ ਕੋਈ ਵਹਿਮ, ਭਰਮ, ਪਖੰਡ ਇਤਿਆਦਿਕ ਨਾ ਹੋਣ, ਉਹ ਧਰਮ ਹੈ। ਪਹਿਲਾ ਪਦਾਰਥ ਹੈ ਧਰਮ। ਦੂਸਰਾ ਹੈ ਅਰਥ। ਅਰਥ ਦਾ ਮਤਲਬ ਆ ਆਰਥਿਕ ਪੱਖ, ਫਾਈਨੈਂਸ਼ਲੀ ਪੱਖ। ਪਰਮਾਤਮਾ ਨਾਲ ਜੁੜੀਏ, ਆਰਥਿਕ ਪੱਖ ਤੋਂ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਜਾਂ ਬੰਦੇ ਨੂੰ ਸਬਰ ਸੰਤੋਖ ਆ ਜਾਂਦਾ, ਉਹ ਥੋੜੇ ਵਿੱਚ ਵੀ ਰੱਜਿਆ ਰਹਿੰਦਾ।
ਜਿਸ ਵੀ ਚੀਜ਼ ਦੀ ਜ਼ਰੂਰਤ ਹੋਵੇ ਉਹ ਲੋਕਾਂ ਦੇ ਅੱਗੇ ਹੱਥ ਨਹੀਂ ਅੱਡਦਾ। ਇੱਕ ਪਰਮਾਤਮਾ ਜੀ ਦੇ ਉੱਤੇ ਉਹਨੂੰ ਵਿਸ਼ਵਾਸ ਹੁੰਦਾ, ਪਰਮਾਤਮਾ ਜੀ ਦੇ ਕੋਲੋਂ ਹੀ ਮੰਗਦਾ, ਉਹਨੂੰ ਸਮਝ ਆ ਜਾਂਦੀ ਆ। ਬਾਕੀ ਜਿੰਨੇ ਵੀ ਦੁਨਿਆਵੀ ਲੋਕ ਹਨ ਇਹ ਸਾਰੇ ਮੰਗਤੇ ਨੇ, ਇੱਕ ਪਰਮਾਤਮਾ ਜੀ ਦਾਤੇ ਨੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਉਹ ਰੱਬ ਦਾ ਪਿਆਰਾ ਦਸਾਂ ਨੋਹਾਂ ਦੀ ਕਿਰਤ ਕਮਾਈ ਇਸ ਵਿਸ਼ਵਾਸ ਦੇ ਉੱਤੇ ਕਰਦਾ ਰਹਿੰਦਾ ਕਿ ਮੈਂ ਆਪਣਾ ਫਰਜ਼ ਨਿਭਾਉਣਾ, ਮਿਹਨਤ ਮੁਸ਼ੱਕਤ ਕਰਨੀ, ਇਹਨੂੰ ਫਲ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਨੇ ਆਪੇ ਹੀ ਲਾ ਦੇਣਾ ਹੈ। ਇਹਨੂੰ ਕਹਿੰਦੇ ਨੇ ਅਰਥ। ਫਿਰ ਹੈ ਧਰਮ, ਅਰਥ, ਕਾਮ। ਕਾਮ ਦਾ ਮਤਲਬ ਇੱਥੇ ਵਿਕਾਰ ਨਹੀਂ, ਕਾਮ ਦਾ ਇੱਥੇ ਅਰਥ ਹੈ ਕਾਮਨਾਵਾਂ, ਡਿਜ਼ਾਇਰਸ, ਸਾਡੀਆਂ ਇੱਛਾਵਾਂ। ਵਾਹਿਗੁਰੂ ਜੀ ਕਿਰਪਾ ਕਰਦੇ ਨੇ, ਆਪਣੇ ਪਿਆਰਿਆਂ ਦੀਆਂ ਨੇਕ ਇੱਛਾਵਾਂ ਵੀ ਪੂਰੀਆਂ ਕਰਦੇ ਨੇ। ਫਿਰ ਆ ਜਾਂਦਾ ਮੋਖ। ਮੋਖ ਦਾ ਭਾਵ ਹੁੰਦਾ ਮੁਕਤੀ, ਵਿਸ਼ਿਆਂ ਵਿਕਾਰਾਂ ਵੱਲੋਂ ਮੁਕਤੀ। ਸਿੱਖ ਧਰਮ ਦੇ ਵਿੱਚ ਮੁਕਤੀ ਕੋਈ ਮਰਨ ਤੋਂ ਬਾਅਦ ਨਹੀਂ ਮੰਨੀ ਜਾਂਦੀ ਵੀ ਬੰਦਾ ਮਰੇ ਤੇ ਬਾਅਦ ਚ ਮੁਕਤ ਹੁੰਦਾ। ਇੱਥੇ ਜਿਉਂਦੇ ਜੀ ਹੀ ਮੁਕਤੀ ਦਾ ਸੰਕਲਪ ਹੈ। ਮੂਏ ਹੋਏ ਜੋ ਮੁਕਤ ਦੇਹੋਗੇ ਮੁਕਤ ਨਾ ਜਾਣੈ ਕੋਇਲਾ। ਮਰਨ ਤੋਂ ਬਾਅਦ ਕਿਹੜਾ ਕਿਸੇ ਨੇ ਵੇਖਿਆ ਵੀ ਬੰਦਾ ਮੁਕਤ ਹੋਇਆ ਕਿ ਨਹੀਂ ਹੋਇਆ। ਜਿਹੜਾ ਬੰਦਾ ਜਿਉਂਦੇ ਜੀ ਵਿਸ਼ਿਆਂ ਵਿਕਾਰਾਂ ਤੋਂ, ਬੰਧਨਾਂ ਤੋਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀਆਂ ਫਾਹੀਆਂ ਤੋਂ ਮੁਕਤ ਨਹੀਂ ਹੋਇਆ, ਮਰਨ ਤੋਂ ਬਾਅਦ ਉਹਨੇ ਕਾਹਦਾ ਮੁਕਤ ਹੋਣਾ। ਅੱਜ ਕੱਲ ਦੇ ਸਮੇਂ 'ਚ ਜਿਹੜੀ ਖੋਜ ਕੀਤੀ ਜਾਂਦੀ ਆ ਤੇ ਮਰਨ ਤੋਂ ਬਾਅਦ ਕੀ ਹੁੰਦਾ, ਕੁਝ ਫਿਲਾਸਫਰਾਂ ਤੇ ਵਿਦਵਾਨਾਂ ਦੇ ਵਿਚਾਰ ਇਹ ਵੀ ਨੇ, ਮਰਨ ਤੋਂ ਬਾਅਦ ਹੈ ਨਥਿੰਗ ਲੈਸ, ਜਿੱਥੇ ਕੁਝ ਵੀ ਨਾ ਹੋਵੇ। ਇਸ ਵਾਸਤੇ ਮਰਨ ਤੋਂ ਬਾਅਦ ਕੀ ਹੋਣਾ ਇਹ ਕਿੰਨੇ ਵੇਖਿਆ। ਸਤਿਗੁਰੂ ਜੀ ਸਾਡੀ ਇਸੇ ਜ਼ਿੰਦਗੀ ਨੂੰ ਸਵਰਗ ਬਣਾਉਣਾ ਚਾਹੁੰਦੇ ਆ, ਸੱਚਖੰਡ ਬਣਾਉਣਾ ਚਾਹੁੰਦੇ ਨੇ, ਨੇਕ ਬਣਾਉਣਾ ਚਾਹੁੰਦੇ ਨੇ। ਪਰਮਾਤਮਾ ਦੇ ਚਰਨਾਂ ਨਾਲ ਜੁੜੀਏ, ਸਤਿਗੁਰੂ ਜੀ ਦੇ ਹੁਕਮ ਵਿੱਚ ਚੱਲੀਏ ਤੇ ਸਾਡੀ ਜ਼ਿੰਦਗੀ ਸੁੱਖਾਂ ਤੇ ਆਨੰਦਾਂ ਦੇ ਨਾਲ ਭਰ ਜਾਂਦੀ ਆ। ਚਾਰੇ ਪਦਾਰਥ ਸਾਡੀ ਝੋਲੀ 'ਚ ਪੈ ਜਾਂਦੇ ਨੇ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਬਸ ਲੋੜ ਹੈ ਤੁਹਾਡੀ ਰਹਿਮਤ ਦੀ, ਤੁਹਾਡੀ ਕਿਰਪਾ ਦੀ। ਸਤਿਗੁਰੂ ਜੀ ਦੇ ਚਰਨਾਂ ਵਿੱਚ ਲਵਾਓ ਹਾਜ਼ਰੀ, ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਪ੍ਰਵਾਨੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਉਹ ਆਪਾਂ ਵਿਚਾਰ ਰਹੇ ਹਾਂ ਤੇ ਨਾਲ ਦੀ ਨਾਲ ਆਪਾਂ ਇਹ ਵਿਚਾਰ ਰਹੇ ਹਾਂ ਕਿ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਉਹਨਾਂ ਦੇ ਸਮੇਂ ਸਮਾਜਿਕ ਦਸ਼ਾ ਕਿਵੇਂ ਦੀ ਸੀ, ਕਿਉਂਕਿ ਕਿਸੇ ਵੀ ਇਤਿਹਾਸ ਨੂੰ ਵਿਚਾਰਨਾ ਹੋਵੇ ਉਹਦੇ ਸਾਰੇ ਪੱਖ ਵਿਚਾਰੇ ਜਾਂਦੇ ਨੇ। ਸਮਾਜਿਕ ਦਸ਼ਾ ਕਿਵੇਂ ਦੀ ਸੀ, ਭਾਵ ਸਮਾਜ ਕਿਵੇਂ ਦਾ ਸੀ, ਲੋਕਾਂ ਦੇ ਹਾਲਾਤ ਕਿਵੇਂ ਦੇ ਸੀ। ਕੀ ਨੌਵੇਂ ਪਾਤਸ਼ਾਹ ਦੇ ਸਮੇਂ ਲੋਕੀ ਬਹੁਤ ਅਮੀਰ ਸੀ, ਬਹੁਤ ਗਰੀਬ ਸੀ, ਉਹਨਾਂ ਦਾ ਗੁਜ਼ਾਰਾ ਕਿਵੇਂ ਦਾ ਚੱਲਦਾ ਸੀ, ਇਹ ਸਮਾਜਿਕ ਪੱਖ ਹੈ। ਉਦੋਂ ਆਰਥਿਕ ਪੱਖ ਕਿਵੇਂ ਦਾ ਸੀ, ਉਹ ਵੀ ਆਪਾਂ ਵਿਚਾਰ ਚੁੱਕੇ ਹਾਂ। ਔੜ ਲੱਗੀ ਹੋਈ ਸੀ, ਮੀਂਹ ਨਹੀਂ ਸੀ ਪੈ ਰਿਹਾ, ਕਾਲ ਪਿਆ ਹੋਇਆ ਸੀ, ਲੋਕੀ ਰੋਜੀ ਰੋਟੀ ਤੋਂ ਵੀ ਮੁਥਾਜ ਸਨ, ਉਹਨਾਂ ਨੂੰ ਢਿੱਡ ਭਰਵੀਂ ਰੋਟੀ ਵੀ ਨਹੀਂ ਸੀ ਮਿਲਦੀ। ਬਿਮਾਰੀਆਂ ਦੇ ਨਾਲ ਸਾਡਾ ਸਮਾਜ ਜੂਝਦਾ ਪਿਆ ਸੀ। ਧਾਰਮਿਕ ਦਸ਼ਾ ਕਿਵੇਂ ਦੀ ਸੀ, ਇਹ ਪੱਖ ਨੇ। ਧਾਰਮਿਕ ਦਸ਼ਾ ਇਹ ਸੀ, ਮੰਦਰ ਢਾਏ ਜਾ ਰਹੇ ਸੀ, ਮੂਰਤੀਆਂ ਤੋੜੀਆਂ ਜਾ ਰਹੀਆਂ ਸੀ, ਉਹਨਾਂ ਨੂੰ ਮਸੀਤਾਂ ਦੀਆਂ ਪੌੜੀਆਂ ਦੇ ਵਿੱਚ ਔਰੰਗਜ਼ੇਬ ਵੱਲੋਂ ਫਿੱਟ ਕੀਤਾ ਜਾ ਰਿਹਾ ਸੀ। ਮੂਰਤੀਆਂ ਨੂੰ ਤੋੜ ਕੇ ਹਿੰਦੂ ਰਾਜਪੂਤ ਰਾਜਿਆਂ ਵੱਲੋਂ ਜਿਹੜਾ ਉਹਨਾਂ ਦੇ ਵਿੱਚ ਸੋਨਾ ਇਤਿਆਦਿਕ ਵਿੱਚ ਭਰਿਆ ਹੋਇਆ ਸੀ ਉਹ ਕੱਢਿਆ ਜਾ ਰਿਹਾ ਸੀ। ਜ਼ਮੀਰ ਲੋਕਾਂ ਦੀ ਮਰੀ ਹੋਈ ਸੀ। ਇਸ ਤੋਂ ਅਗਲਾ ਪੱਖ ਆ ਜਾਂਦਾ ਰਾਜਨੀਤਿਕ ਪੱਖ। ਰਾਜੇ ਕਿਵੇਂ ਦੇ ਸੀ, ਦਿੱਲੀ ਦੇ ਤਖਤ ਤੇ ਕੀ ਹੋ ਰਿਹਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਜਿਸ ਬਾਦਸ਼ਾਹ ਦਾ ਸਾਹਮਣਾ ਕਰਨਾ, ਜਿਹਦੇ ਨਾਲ ਸਵਾਲ ਜਵਾਬ ਕਰਨੇ ਨੇ, ਉਹ ਬਾਦਸ਼ਾਹ ਕਿਵੇਂ ਦਾ, ਕਿੰਨਾ ਕੁ ਘਟੀਆ ਕਿਸਮ ਦਾ, ਕਿੱਥੋਂ ਕੁ ਤੱਕ ਉਹ ਗਿਰਿਆ ਹੋਇਆ, ਇਹ ਵਿਚਾਰ ਆਪਾਂ ਕਰ ਰਹੇ ਹਾਂ। ਛੇਵੇਂ ਪਾਤਸ਼ਾਹ ਦੇ ਸਮੇਂ ਤੇ ਸੀ ਸ਼ਾਹਜਹਾਨ, ਜਿਹਨੇ ਚਾਰ ਜੰਗਾਂ ਲੜੀਆਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਪਿਤਾ ਜੀ ਦੇ ਨਾਲ। ਸ਼ਹਿਜ਼ਾਦਾ ਖੁਰਮ, ਇਹਦਾ ਪੂਰਾ ਨਾਮ ਸੀ ਅਬੁਲ ਮੁਜ਼ੱਫਰ ਸਾਹਬੁਦੀਨ ਸ਼ਾਹ ਜਹਾਨ ਸਾਹਿਬ, ਤੇ ਦੂਜਾ ਇਹ ਜਹਾਂਗੀਰ ਦਾ ਤੀਸਰਾ ਪੁੱਤਰ ਸੀ। ਇਸ ਨੇ ਆਪਣੇ ਸਹੁਰੇ ਆਸਫ ਖਾਨ ਨੂੰ ਇੱਕ ਨੇਕੀ ਦੀ ਚਿੱਠੀ ਲਿਖੀ ਕਿ ਮੇਰੇ ਪਹੁੰਚਣ ਤੋਂ ਪਹਿਲਾਂ ਮੇਰਾ ਭਰਾ ਭਤੀਜਾ ਕੋਈ ਜਿਉਂਦਾ ਨਹੀਂ ਬਚਣਾ ਚਾਹੀਦਾ, ਕਿਉਂਕਿ ਰਾਜ ਘਰਾਣਿਆਂ ਦੇ ਵਿੱਚ ਇਹ ਹੁੰਦਾ ਸੀ ਜਿਹੜਾ ਬੰਦਾ ਰਾਜਾ ਬਣ ਜਾਵੇ ਉਹਦਾ ਹੁਕਮ ਚੱਲਦਾ ਹੁੰਦਾ ਸੀ। ਜਿਹੜੇ ਉਹਦੇ ਮਤਰੇਏ ਭੈਣ ਭਰਾ ਹੁੰਦੇ ਸੀ, ਚਾਚੇ ਤਾਇਆਂ ਦੇ ਮੁੰਡੇ, ਜਿਹੜਾ ਵੀ ਕੋਈ ਗੱਦੀ ਦਾ ਵਾਲੀ ਵਾਰਸ ਦਿਖਾਈ ਦਿੰਦਾ ਸੀ ਵੀ ਇਹਨਾਂ ਤੋਂ ਮੈਨੂੰ ਖਤਰਾ ਹੋ ਸਕਦਾ, ਉਹਨਾਂ ਨੂੰ ਕਤਲ ਕਰ ਦੇਣਾ ਜਾਇਜ਼ ਸਮਝਿਆ ਜਾਂਦਾ ਸੀ। ਉਹਦੇ ਵਿੱਚ ਕੋਈ ਦਲੀਲ ਜਾਂ ਅਪੀਲ ਨਹੀਂ ਸੀ ਸੁਣੀ ਜਾਂਦੀ।
ਤਾਂ ਹੀ ਕਰਕੇ ਸਮਝਣ ਵਾਸਤੇ ਉਦਾਹਰਨ ਦੇ ਤੌਰ ਤੇ, ਜਿਵੇਂ ਕੋਈ ਬਾਦਸ਼ਾਹ ਹੋਵੇ, ਬਾਦਸ਼ਾਹ ਦੀਆਂ ਮੰਨ ਲਓ ਦੋ ਰਾਣੀਆਂ ਤੋਂ ਅੱਗੇ ਔਲਾਦ ਔਲਾਦ ਹੋਵੇ, ਦੋਵਾਂ ਰਾਣੀਆਂ ਦੇ ਦੋ ਦੋ ਅੱਗੇ ਸ਼ਹਿਜ਼ਾਦੇ ਹੋਣ, ਉਹਨਾਂ ਦੇ ਵਿੱਚੋਂ ਇੱਕ ਜਿਹੜਾ ਬੱਚਾ ਆਪਣੇ ਜ਼ੋਰ ਨਾਲ, ਤਾਕਤ ਦੇ ਨਾਲ ਤਖਤ ਤੇ ਬਹਿ ਜਾਵੇ, ਬਾਕੀ ਬਚ ਗਏ ਤਿੰਨ ਭਰਾ, ਜਿਨ੍ਹਾਂ ਦੇ ਵਿੱਚੋਂ ਇੱਕ ਸਕਾ ਤੇ ਦੋ ਜਿਹੜੇ ਉਹ ਮਤਰੇਈ ਮਾਂ ਤੋਂ ਨੇ, ਤਿੰਨ ਭਰਾ ਨੇ। ਜਿਹੜਾ ਤਖਤ ਦੇ ਉੱਤੇ ਬਹਿ ਗਿਆ, ਉਹਨੂੰ ਹੁਣ ਇਹ ਡਰ ਭਾਸਦਾ ਸੀ ਵੀ ਕਿਧਰੇ ਮੈਨੂੰ ਮਾਰ ਕੇ, ਮੇਰੇ ਭੋਜਨ 'ਚ ਕੋਈ ਮਿੱਠਾ ਜ਼ਹਿਰ ਦੇ ਕੇ, ਕੋਈ ਮੇਰਾ ਨੁਕਸਾਨ ਕਰਕੇ ਇਹ ਨਾ ਗੱਦੀ ਤੇ ਬਹਿ ਜਾਣ। ਇਸ ਵਾਸਤੇ ਸਭ ਤੋਂ ਪਹਿਲਾ ਕਦਮ ਇਹ ਚੁੱਕਿਆ ਜਾਂਦਾ ਸੀ, ਸਭ ਤੋਂ ਪਹਿਲਾ ਸਟੈਪ ਇਹ ਹੁੰਦਾ ਸੀ, ਇਹ ਜਿਹੜੇ ਵਾਲੀ ਵਾਰਸ ਨੇ ਇਹਨਾਂ ਨੂੰ ਪਹਿਲਾਂ ਬਿੱਲੇ ਲਾਇਆ ਜਾਵੇ। ਤਾਂ ਕਰਕੇ ਪਹਿਲੇ ਰਾਜੇ ਦੀ ਜਿਹੜੀ ਦੂਸਰੀ ਮਹਾਰਾਣੀ ਹੁੰਦੀ ਸੀ, ਉਹ ਆਪਣੇ ਬੱਚਿਆਂ ਦੀ ਜਾਨ ਦੀ ਭਿੱਖਿਆ ਮੰਗਦੀ ਸੀ ਵੀ ਮੇਰੇ ਬੱਚੇ ਕਦੇ ਵੀ ਤੁਹਾਡੇ ਰਾਜ ਗੱਦੀ ਦੇ ਉੱਤੇ ਦਾਅਵਾ ਨਹੀਂ ਕਰਨਗੇ, ਇਹਨਾਂ ਦੀ ਜਾਨ ਬਖਸ਼ੀ ਕਰ ਦਿੱਤੀ ਜਾਵੇ। ਜਾਂ ਕਿਧਰੇ ਉਹਨਾਂ ਨੂੰ ਲੈ ਕੇ ਬਹੁਤ ਬਹੁਤ ਦੂਰ ਦੁਰਾਡੇ ਕਿਧਰੇ ਹੋਰ ਦੇਸ਼ 'ਚ ਚਲੇ ਜਾਇਆ ਕਰਦੀ ਸੀ, ਕਿਉਂਕਿ ਉਹਨੂੰ ਦਿਸਦਾ ਸੀ ਵੀ ਇਹਨਾਂ ਦੀ ਮੌਤ ਸਾਹਮਣੇ ਦਿਖਾਈ ਦੇ ਰਹੀ ਆ। ਤਾਂ ਹੀ ਕਰਕੇ ਇਹ ਚਿੱਠੀ ਲਿਖੀ ਗਈ ਸੀ ਆਸਫ ਖਾਨ ਨੂੰ ਕਿ ਇਹ ਨੇਕੀ ਦੀ ਚਿੱਠੀ ਆ ਵੀ ਮੇਰੇ ਪਹੁੰਚਣ ਤੋਂ ਪਹਿਲਾਂ ਪਹਿਲਾਂ ਮੇਰਾ ਭਰਾ, ਭਤੀਜਾ ਕੋਈ ਜਿਉਂਦਾ ਨਹੀਂ ਬਚਣਾ ਚਾਹੀਦਾ। ਇਹਨੇ ਫਿਰ ਆਉਂਦੇ ਫਰਜ਼ੀ ਬਾਦਸ਼ਾਹ ਆਪਣੇ ਭਤੀਜੇ ਦਾਵਰ ਬਖਸ਼ ਨੂੰ ਕਤਲ ਕਰ ਦਿੱਤਾ ਤੇ ਛੇ ਫਰਵਰੀ ਸਤਾਰਾਂ ਸੌ ਅਠਾਈ ਵਿੱਚ ਰਾਜ ਭਾਗ ਦਾ ਹਾਕਮ ਬਣ ਗਿਆ। ਸ਼ਾਹਜਹਾਨ ਦੀ ਜਿਹੜੀ ਸੰਤਾਨ ਸੀ, ਸ਼ਾਹਜਹਾਨ ਦੀਆਂ ਹਿੰਦੁਸਤਾਨ ਦੇ ਬਾਦਸ਼ਾਹ ਦੀਆਂ ਦੋ ਧੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਆ ਜਹਾਨ ਆਰਾ, ਦੂਸਰੀ ਦਾ ਨਾਮ ਆ ਰੋਸ਼ਨ ਆਰਾ। ਇਹਦੇ ਚਾਰ ਅੱਗੇ ਪੁੱਤਰ ਨੇ ਤੇ ਉਹਨਾਂ ਚਾਰੇ ਪੁੱਤਰਾਂ ਦੇ ਵਿੱਚ ਰਾਜ ਭਾਗ ਸ਼ਾਹਜਹਾਨ ਨੇ ਵੰਡਿਆ ਹੋਇਆ। ਪਹਿਲਾਂ ਹੀ ਜਿਉਂਦਿਆਂ ਹੀ ਇੱਕ ਦੂਜੇ ਨਾਲ ਲੜਨਗੇ ਨਾ। ਜਿਹੜਾ ਦਾਰਾ ਸ਼ਿਕੋਹ ਆ, ਇਹਨੂੰ ਬਣਾਇਆ ਗਵਰਨਰ, ਜਿਸ ਦਾ ਅੱਜ ਅਸੀਂ ਇੱਥੇ ਇਤਿਹਾਸ ਵਿਚਾਰਾਂਗੇ। ਇਹਨੂੰ ਬਣਾਇਆ ਹੋਇਆ ਗਵਰਨਰ ਇਲਾਹਾਬਾਦ, ਪੰਜਾਬ ਅਤੇ ਮੁਲਤਾਨ ਦਾ। ਸ਼ਾਹਜਹਾਨ ਦਾ ਜਿਹੜਾ ਦੂਸਰਾ ਬੇਟਾ ਬੇਟਾ ਉਹਦਾ ਉਹਦਾ ਨਾਮ ਆ ਸੁਜ਼ਾ, ਇਹਨੂੰ ਗਵਰਨਰ ਬਣਾਇਆ ਵਾ ਬੰਗਾਲ ਦਾ। ਤੀਸਰਾ ਬੇਟਾ ਵਾ ਔਰੰਗਜ਼ੇਬ, ਇਹਨੂੰ ਗਵਰਨਰ ਬਣਾਇਆ ਹੋਇਆ ਦੱਖਣ ਦਾ। ਚੌਥਾ ਬੇਟਾ ਆ ਮੁਰਾਦ, ਇਹਨੂੰ ਗਵਰਨਰ ਬਣਾਇਆ ਹੋਇਆ ਮਾਲਵਾ, ਗੁਜਰਾਤ ਤੇ ਕਾਠੀਆਵਾੜ ਦਾ। ਹੁਣ ਚਾਰ ਬੱਚੇ ਨੇ, ਚਾਰਾਂ ਨੂੰ ਦੇਸ਼ ਦਾ ਪ੍ਰਬੰਧ ਵੰਡ ਕੇ ਦਿੱਤਾ ਹੋਇਆ।
ਪਰ ਇੱਕ ਖਾਸ ਬੱਚਾ ਹੁੰਦਾ ਜਿਹਦੇ ਵੱਲ ਬਾਦਸ਼ਾਹ ਜੀ ਜ਼ਿਆਦੀ ਤਵੱਜੋ ਹੁੰਦੀ ਆ। ਉਹ ਕੌਣ ਆ? ਸ਼ਾਹਜਹਾਨ ਆਪਣੇ ਵੱਡੇ ਪੁੱਤਰ ਦਾਰਾ ਸ਼ਿਕੋਹ ਨਾਲ ਬਹੁਤ ਪਿਆਰ ਕਰਦਾ ਸੀ ਤੇ ਰਾਜ ਭਾਗ ਦਾ ਮਾਲਕ ਵੀ ਇਹਨੂੰ ਹੀ ਬਣਾਉਣਾ ਚਾਹੁੰਦਾ ਸੀ। ਇਸ ਗੱਲ ਤੋਂ ਭਾਵੇਂ ਤਿੰਨੇ ਭਰਾ ਉਹਦੇ ਨਾਲ ਈਰਖਾ ਕਰਦੇ ਸੀ ਵੀ ਦਾਰਾ ਸ਼ਿਕੋਹ ਕਿਉਂ, ਅਸੀਂ ਕਿਸੇ ਨਾਲੋਂ ਘੱਟ ਆ, ਭਰਾ ਹੀ ਭਰਾ ਦੇ ਵੈਰੀ ਬਣੇ ਹੋਏ ਸੀ। ਇਸ ਗੱਲ ਤੋਂ ਉਹ ਤਿੰਨੇ ਦਾਰਾ ਸ਼ਿਕੋਹ ਦੇ ਭਰਾ ਉਹਦੇ ਨਾਲ ਕਰਦੇ ਸੀ ਈਰਖਾ, ਪਰ ਔਰੰਗਜ਼ੇਬ ਕੁਝ ਜ਼ਿਆਦਾ ਹੀ ਦਿਲੋਂ ਈਰਖਾ ਕਰਦਾ ਸੀ। ਦਾਰਾ ਜਿਹੜਾ ਸੀ ਨਾ, ਇਹ ਸੂਫੀ ਖਿਆਲਾਂ ਦਾ ਸੀ ਤੇ ਉਹ ਸੁਲ੍ਹਾ ਕੁਲ ਨੀਤੀ ਦਾ ਮਾਲਕ ਸੀ। ਇਹ ਸੁਲ੍ਹਾ ਸ਼ਬਦ ਤੇ ਆਪਾਂ ਵੀ ਵਰਤਦੇ ਆਂ ਵੀ ਲੜੋ ਨਾ, ਸੁਲ੍ਹਾ ਕਰ ਲਓ। ਸੁਲ੍ਹਾ ਕੁਲ ਨੀਤੀ ਹੁੰਦੀ ਸੀ ਕਿਸੇ ਦੇ ਧਰਮ ਵਿੱਚ ਦਖਲ ਨਾ ਦਿਓ, ਸਾਰੇ ਜਣੇ ਰਲ ਮਿਲ ਕੇ ਪਿਆਰ ਦੇ ਨਾਲ ਰਹੋ। ਦਾਰਾ ਬੜਾ ਫਰਾਖ ਦਿਲ ਬੰਦਾ ਸੀ, ਹਰੇਕ ਧਰਮ ਦਾ ਸਤਿਕਾਰ ਕਰਦਾ ਸੀ। ਉਹਨੇ ਹਿੰਦੂਆਂ ਦੀਆਂ ਜਿਹੜੀਆਂ ਉਪਨਿਸ਼ਦਾਂ ਨੇ ਨਾ, ਉਹਨਾਂ ਦਾ ਫਾਰਸੀ ਦੇ ਵਿੱਚ ਤਰਜਮਾ ਕਰਵਾਇਆ ਸੀ। ਤਰਜਮਾ ਕਹਿੰਦੇ ਨੇ ਟਰਾਂਸਲੇਟ ਕਰਵਾਉਣਾ। ਔਰੰਗਜ਼ੇਬ ਨੇ, ਦਾਰਾ ਸ਼ਿਕੋਹ ਦੇ ਭਰਾ ਔਰੰਗਜ਼ੇਬ ਨੇ ਉਹਨੂੰ ਮਾਰਨ ਦੀ ਇੱਕ ਚਾਲ ਚੱਲੀ। ਉਹਨੇ ਦਾਰਾ ਸ਼ਿਕੋਹ ਦੇ ਰਸੋਈਏ ਨੂੰ ਲਾਲਚ ਦੇ ਕੇ ਖਰੀਦ ਲਿਆ ਤੇ ਲਾਲਚ ਬੁਰੀ ਬਲਾ ਹੈ। ਔਰੰਗਜ਼ੇਬ ਰਾਜ ਭਾਗ ਦਾ ਭੁੱਖਾ ਸੀ ਤੇ ਉਹਨੂੰ ਇੱਕ ਭੁੱਖਾ ਹੋਰ ਮਿਲ ਗਿਆ ਜੋ ਮਾਲਕ ਨੂੰ ਹੀ ਮਾਰਨ ਦੇ ਉੱਤੇ ਤੁਲ ਪਿਆ। ਇਹਨਾਂ ਸਲਾਹ ਕੀਤੀ ਕਿ ਜਿਹੜਾ ਦਾਰਾ ਇੱਕਦਮ ਮਰੇ ਵੀ ਨਾ ਤੇ ਸ਼ੱਕ ਵੀ ਨਾ ਹੋਵੇ, ਜੇ ਇੱਕੇਦਮ ਮਾਰ ਦਿੱਤਾ ਸਾਡੇ ਉੱਤੇ ਸ਼ੱਕ ਹੋ ਜਾਏਗਾ। ਇਸ ਵਾਸਤੇ ਦਾਰਾ ਸ਼ਿਕੋਹ ਨੂੰ ਮਾਰਨਾ ਵੀ ਆ, ਮਰੇ ਵੀ ਉਹ ਹੌਲੀ ਹੌਲੀ। ਇਸ ਵਾਸਤੇ ਉਹਨੂੰ ਪੰਜ ਚੀਜ਼ਾਂ ਉਹਦੇ ਭੋਜਨ ਦੇ ਵਿੱਚ ਰਲਾ ਕੇ ਖਵਾ ਦਿੱਤੀਆਂ ਗਈਆਂ। ਕਿਹੜੀਆਂ ਚੀਜ਼ਾਂ ਰਲਾਈਆਂ ਗਈਆਂ? ਉੱਲੂ ਦਾ ਮਾਸ, ਮਸਾਨ ਭਾਵ ਮੁਰਦੇ ਦੀ ਹੱਡੀ, ਪੀਸਿਆ ਹੋਇਆ ਕੱਚ, ਅੱਧ ਮਰਿਆ ਹੋਇਆ ਪਾਰਾ, ਮਰਕਰੀ ਭਾਵ ਕੱਚਾ ਪਾਰਾ, ਸ਼ੇਰ ਦੀ ਮੁੱਛ ਦਾ ਬਰੀਕ ਵਾਲ ਕੱਟ ਕੇ ਚੌਲਾਂ ਦੇ ਵਿੱਚ ਗੋਸ਼ਤ ਦੇ ਖਵਾ ਦਿੱਤਾ ਗਿਆ। ਬਸ ਫੇਰ ਕੀ ਸੀ, ਦਾਰਾ ਸ਼ਿਕੋਹ ਅੱਜ ਹੋਰ ਤੇ ਕੱਲ ਹੋਰ, ਦਿਨੋਂ ਦਿਨ ਨਿਢਾਲ ਹੁੰਦਾ ਗਿਆ। ਆਖਰ ਚਿਹਰੇ ਦੀ ਰੌਣਕ ਫਿੱਕੀ ਪੈ ਗਈ। ਦਾਰਾ ਸ਼ਿਕੋਹ ਮੰਜੇ ਦੇ ਉੱਤੇ ਪੈ ਗਿਆ। ਇੱਕ ਭਰਾ ਹੀ ਦੂਸਰੇ ਭਰਾ ਨੂੰ ਵੇਖੋ ਉਹਨੇ ਸਵੀਟ ਪੋਇਜ਼ਨ ਦੇ ਦਿੱਤਾ, ਮਿੱਠੀ ਜ਼ਹਿਰ ਦੇ ਦਿੱਤੀ ਆ, ਜਿਹਦਾ ਪਤਾ ਵੀ ਨਾ ਲੱਗੇ।
ਦਾਰਾ ਪੈ ਗਿਆ ਮੰਜੇ ਤੇ, ਉੱਠਿਆ ਉਹਦੇ ਕੋਲੋਂ ਜਾਵੇ ਨਾ। ਦਿਨੋਂ ਦਿਨ ਕਮਜ਼ੋਰ ਹੁੰਦਾ ਗਿਆ। ਮਹੱਲਾਂ ਦੇ ਵਿੱਚ ਖੁਸ਼ੀਆਂ ਦੀ ਥਾਂ ਦੇ ਉੱਤੇ ਸਾਰੇ ਪਾਸੇ ਗਮੀਆਂ ਫੈਲ ਗਈਆਂ ਨੇ। ਸਾਰੇ ਪਾਸੇ ਚਰਚਾ ਹੋਣ ਲੱਗੀ ਵੀ ਦਾਰਾ ਸ਼ਿਕੋਹ ਤੇ ਬੜਾ ਨੇਕ ਇਨਸਾਨ ਸੀ, ਇਹ ਤੇ ਬੜਾ ਵਧੀਆ ਬੰਦਾ, ਇਹ ਤੇ ਸਾਰਿਆਂ ਨਾਲ ਪਿਆਰ ਕਰਦਾ, ਕਿਸੇ ਧਰਮ ਨਾਲ ਕੋਈ ਮਨ ਵਿੱਚ ਵੈਰ ਵਿਰੋਧ ਨਹੀਂ ਰੱਖਦਾ, ਇਹਨੂੰ ਤੇ ਸ਼ਾਹਜਹਾਨ ਵੀ ਬਹੁਤ ਪਸੰਦ ਕਰਦਾ, ਇਹ ਬਿਮਾਰ ਕਿਉਂ ਹੋ ਗਿਆ, ਕੀ ਕਾਰਨ ਬਣਿਆ? ਸਾਰੇ ਮਹਿਲਾਂ ਦੇ ਵਿੱਚ ਇਹ ਗੱਲਾਂ ਚੱਲ ਰਹੀਆਂ ਨੇ, ਕਿਵੇਂ ਵਿਚਾਰ ਹੋ ਰਹੀ ਆ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਵਾਹ ਵਾਹ ਤੇਰੇ ਪਾਤਸ਼ਾਹ ਅਜੀਬ ਰੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ।
ਵੇਖ ਵੇਖ ਦੰਗ ਸੰਸਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ।
ਵਾਹ ਵਾਹ ਤੇਰੇ ਪਾਤਸ਼ਾਹ ਅਜੀਬ ਰੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ, ਤੇਰੀਆਂ ਵੀ ਖੇਡਾਂ ਦੇ ਅਜੀਬ ਢੰਗ ਨੇ।
ਵੇਖ ਵੇਖ ਦੰਗ ਸੰਸਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ, ਬਾਦਸ਼ਾਹ ਦਾ ਪੁੱਤਰ ਬਿਮਾਰ ਹੋ ਗਿਆ।
ਔਰੰਗਜ਼ੇਬ ਨੀਤੀ ਦਾ ਵਿਸ਼ਾ ਤਾਂ ਜਾਲ ਸੀ, ਸ਼ੇਰ ਦੀ ਜਮੁੱਛ ਦਾ ਖਵਾਤਾ ਵਾਲ ਸੀ, ਸ਼ੇਰ ਦੀ ਜਮੁੱਛ ਦਾ ਖਵਾਤਾ ਵਾਲ ਸੀ।
ਜ਼ਿੰਦਗੀ ਸੀ ਜਿਉਣ ਤੋਂ ਲਾਚਾਰ ਹੋ ਗਿਆ।